ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ ਬਲੌਗ ਦੀ। ਤੇ ਅੱਜ ਫਤਿਹਗੜ੍ਹ ਸਾਹਿਬ ਜਾਵਾਂਗੇ ਤੇ ਦੇਸ਼ ਭਗਤ ਯੂਨੀਵਰਸਿਟੀ ਜਾਣਾ ਏ ਤੇ ਰਿਮਟ ਕਾਲਜ ਜਾਣਾ ਏ ਤੇ ਜੋਗਿੰਗ ਕਰਨ ਨਿਕਲਿਆ ਏ ਘਰ ਤੋਂ। ਤੇ ਤੁਸੀਂ ਵੀ ਸਵੇਰੇ ਕਸਰਤ ਜ਼ਰੂਰ ਕਰਿਆ ਕਰੋ ਯਾਰ। ਆ ਦੇਖੋ ਸਵੇਰ ਦਾ ਨਜ਼ਾਰਾ ਖੇਤਾਂ ਦਾ, ਬਹੁਤ ਵਧੀਆ ਲੱਗਦਾ ਏ। ਮਤਲਬ ਸਵੇਰੇ ਜਦ ਆਪਾਂ ਖੇਤਾਂ 'ਚ ਗੇੜਾ ਮਾਰਦੇ ਹਾਂ। ਹੋਰ ਦੱਸੋ ਜਿਗਰ ਦੇ ਟੋਟਿਓ, ਠੀਕ ਠਾਕ ਹੋ? ਲਵ you ਆ ਤੁਹਾਨੂੰ। ਤੇ ਹੋਰ ਦੱਸੋ ਗੱਲਬਾਤ। ਹਾਂਜੀ, ਮੈਂ ਖੇਤਾਂ 'ਚ ਗਿਆ ਹੋਇਆ ਸੀ ਸੈਰ ਕਰਨ। ਆ ਟੀਮੀ ਬਾਹਰ ਬਹਿ ਗਈ ਆ ਕੇ। ਜਦੋਂ ਵੀ ਗੱਡੀ ਲੈ ਕੇ ਆਉਣਾ ਮੈਂ ਸ਼ਾਮ ਨੂੰ, ਜਦ ਵੀ ਆਹ ਬਹਿ ਜਾ। ਹਾਂਜੀ ਦੋਸਤੋ, ਆ ਜਾਓ, ਮੂੰਗੀ ਮਸਰੀ ਨਾਲ ਤੁਹਾਨੂੰ ਖਿਲਾ ਦਈਏ ਪਰੌਂਠੇ। ਤੇ ਹੁਣ ਚੱਲਾਂਗੇ ਆਪਾਂ ਫਤਿਹਗੜ੍ਹ ਸਾਹਿਬ। ਜੇ ਮੈਸੇਜ ਆ ਗਿਆ ਜਵਾਕਾਂ ਦਾ ਤਾਂ ਜ਼ਰੂਰ ਦੇਸ਼ ਭਗਤ ਯੂਨੀਵਰਸਿਟੀ ਜਾ ਕੇ ਆਵਾਂਗੇ, ਠੀਕ ਆ ਨਾ? ਬਾਕੀ ਪਿਆਰ ਆ ਤੁਹਾਨੂੰ, ਜੁੜੇ ਰਹੋ, ਪਤਾ ਲੱਗ ਜੂਗਾ ਤੁਹਾਨੂੰ ਚਾਚਾ ਚੱਲਿਆ ਕਿੱਧਰ ਨੂੰ ਆ। ਕੀ ਪਤਾ ਪਟਿਆਲੇ ਜਾਣਾ ਪੈ ਜਾਵੇ, ਕੋਈ ਪਤਾ ਨਹੀਂ ਹੈਗਾ ਹਜੇ। ਉਹ ਤਾਂ ਜਾਂ ਸੈਲਫ ਵੱਜਣੀ ਆ, ਫੋਨ ਆਉਣੇ ਨੇ, ਜਦ ਪਤਾ ਲੱਗਣਾ ਹੈ। ਓਕੇ। ਹਾਂਜੀ ਦੋਸਤੋ, ਚੱਲਦੇ ਆਂ ਸ਼ਹਿਰ ਨੂੰ। ਹੁਣ ਦੇਖਦੇ ਆਂ ਕਿ ਫਤਿਹਗੜ੍ਹ ਸਾਹਿਬ ਜਾਇਆ ਜਾਊਗਾ ਕਿ ਪਟਿਆਲੇ। ਐਂਡ ਤੱਕ ਬਲੌਗ ਦੇਖਿਓ, ਤੁਹਾਨੂੰ ਪਤਾ ਲੱਗ ਜੂਗਾ ਕਿ ਅੱਜ ਕਿੱਧਰ ਦਾ ਗੇੜਾ ਲੱਗ। ਹੋਰ ਦੱਸੋ ਗੱਲਬਾਤ, ਠੀਕ ਹੋ? ਹਾਂਜੀ, ਆ ਰੋਡ ਤੇ ਖੜਾ ਦੀ ਭਤੀਜ ਮਿਲ ਗਏ ਆਪਣੇ, ਮੱਥਾ ਟੇਕ ਕੇ ਆਏ ਨੇ ਫਤਿਹਗੜ੍ਹ ਸਾਹਿਬ। ਮੱਥਾ ਵਧੀਆ ਟੇਕ ਗਿਆ?
ਹਾਂਜੀ ਹਾਂਜੀ।
ਓਕੇ ਆ?
ਹਾਂਜੀ।
ਕਿਹੜੀ ਕਲਾਸ ਆ?
ਟੈਂਥ ਜੀ।
ਠੀਕ ਆ, ਠੀਕ ਆ। ਹੋਰ ਘਰ ਪਰਿਵਾਰ?
ਹਾਂਜੀ, ਸਾਰੇ ਠੀਕ ਨੇ ਜੀ।
ਸਾਰੇ ਠੀਕ ਨੇ?
ਹਾਂਜੀ।
ਲਵ ਜੂ ਆ ਤੁਹਾਨੂੰ ਟਰੱਕ ਭਰ ਕੇ। ਤੇ ਸਕੂਲ ਕਿਹੜਾ ਏ?
ਕੇਜੇ ਜੀ, ਫੇਸ ਫੋਰ ਚ, ਕੇਜੇ ਮਾਡਲ ਹਾਈ ਸਕੂਲ।
ਅੱਛਾ, ਕਿਹੜੇ ਪਾਸੇ ਪੁੱਤਾ?
ਆ ਅਰਬਨ ਸਟੇਟ ਵੱਲ ਫੇਸ।
ਅੱਛਾ, ਅਰਬਨ ਸਟੇਟ, ਠੀਕ ਆ, ਠੀਕ ਆ। ਚਾਹ ਪਾਣੀ ਪੀਣੀ ਆ, ਚੱਲੋ ਸਾਹਮਣੇ ਹੁਆ ਪਿੰਡ।
ਹਾਂਜੀ।
ਉਈਓ ਨਾ ਕਹਿ ਦੀ।
ਨਾ ਜੀ ਨਾ।
ਠੀਕ ਆ। ਹਾਂਜੀ, ਪਟਿਆਲੇ ਪਹੁੰਚ ਗਏ ਆਪਾਂ। ਹਾਂਜੀ, ਬਾਰਾਂ ਦਰੀ ਪਹੁੰਚ ਗਏ ਆਪਾਂ ਪਟਿਆਲੇ। ਦੇਖਦੇ ਆ ਜਾ ਕੇ, ਜੇ ਟਾਈਮ ਤੇ ਪਹੁੰਚ ਗਏ ਤਾਂ ਫਿਲਮ ਦੇਖ ਲਾਂਗੇ, ਜੇ ਦਸ ਮਿੰਟ ਲੇਟ ਹੋ ਗਏ ਫਿਰ ਕਿਆ ਫਾਇਦਾ ਉਈਓ ਸਵਾਦ ਖਰਾਬ ਕਰਨ ਦਾ। ਤੇ ਹਾਂਜੀ ਮਿੱਤਰ ਪਿਆਰਿਓ, ਮਾਲ 'ਚ ਆ ਗਏ ਆਪਾਂ ਤੇ ਗੱਡੀ ਕਰਤੀ ਪਾਰਕਿੰਗ ਆਪਾਂ। ਦੇਖਦੇ ਹਾਂ ਜਾ ਕੇ, ਜੇ ਟਾਈਮ ਹੋਇਆ ਤਾਂ ਮੂਵੀ ਜ਼ਰੂਰ ਦੇਖਾਂਗੇ। ਹੋਰ ਦੱਸੋ, ਫਤਿਹਗੜ੍ਹ ਸਾਹਿਬ ਜਾਣਾ ਸੀ ਯਾਰ, ਉਹ ਫਿਰ ਕੈਂਸਲ ਕਰਤਾ ਅੱਜ। ਮੂਡ ਜਾਂ ਹੋਰ ਲੋਟ ਹੋਇਆ ਪਿਆ ਸੀ, ਮੈਂ ਛੱਡ ਅੱਜ ਮੂਵੀ ਉਹ ਦੇਖਦੇ ਆ ਯਾਰ। ਹਾਂਜੀ, ਮਾਲ 'ਚ ਆ ਗਏ ਆਪਾਂ ਮੂਵੀ ਦੇਖਣ। ਹਾਂਜੀ ਮਿੱਤਰ ਪਿਆਰਿਓ, ਫਿਲਮ ਕਹਿੰਦੇ ਸਾਢੇ ਤਿੰਨ ਘੰਟੇ ਦੀ ਆ। ਮੈਂ ਕਿਹਾ ਉਹ ਤਾਂ ਫਿਰ ਇੱਥੇ ਉਹ ਸਾਢੇ ਚਾਰ ਪੰਜ ਵੱਜ ਜਾਣੇ ਨੇ। ਤੇ ਹੁਣ ਆਪਾਂ ਚੱਲਦੇ ਹਾਂ ਉੱਧਰ ਬਾਈ ਪੀ ਐਸ, ਉਸ ਤੋਂ ਬਾਅਦ ਚੱਲਾਂਗੇ ਬਾਈ ਨੰਬਰ। ਓਕੇ ਜੀ, ਹੋਰ ਦੱਸ ਗੱਲਬਾਤ, ਖਾਣਾ ਪੀਣਾ ਕੁਛ?
ਨਾ ਜੀ, ਧੰਨਵਾਦ।
ਨਾ ਬਰਸਟ ਦਾ ਤਾਂ ਪਤਾ ਮੈਨੂੰ। ਆ ਜਾ ਲੈ।
ਬੋਲ ਦੋ ਪਿੰਡਾਂ ਦਾ ਕਿਹੜਾ ਤੁਹਾਡਾ? ਬੋਲੋ ਬੋਲੋ। ਠੀਕ ਆ, ਹੋ ਠੀਕ ਹੋ? ਘੁੰਮਣ ਆਏ ਤੀ ਚੋਬਰੋ? ਠੀਕ ਆ ਠੀਕ ਆ। ਤੇ ਇੱਥੇ ਵੀ ਕਾਫੀ ਮਾਲ 'ਚ ਭਤੀਜ ਮਿਲ ਗਏ ਦੀ। ਹੁਣ ਚੱਲਦੇ ਆਂ ਬਾਈਪੀਐਸ, ਚਾਹ ਪੀਂਦੇ ਆਂ ਬਾਈਪੀਐਸ ਜਾ ਕੇ, ਫਿਰ ਚੱਲਦੇ ਆਂ ਬਾਈ ਨੰਬਰ ਫਾਟਕ। ਚੱਲਦੇ ਆਂ ਜੀ ਹੁਣ ਆਪਾਂ ਬਾਈਪੀਐਸ। ਚੱਲ ਪੀ। ਹਾਂਜੀ, ਪਟਿਆਲੇ ਖੜੇ ਆਂ ਜੀ, ਬਾਈਪੀਐਸ ਚਾਹ ਪੀ ਰਹੇ ਆਂ। ਤੇ ਮਿੱਤਰ ਪਿਆਰਿਆਂ ਨੂੰ, ਭਤੀਜ ਭਤੀਜੀਆਂ ਨੂੰ ਬੇਨਤੀ ਅਪੀਲ, ਕੋਈ ਆਪਣਾ ਭਤੀਜ ਨਾ ਵੋਟਾਂ 'ਚ ਖੜਾ ਹੈ ਪੰਜਾਬ ਵਾਲੀਆਂ 'ਚ ਪਾਰਟੀ ਵੱਲੋਂ, ਉਹ ਤੁਹਾਨੂੰ ਮੈਂ ਦੱਸੂਗਾ ਜਿੱਦਣ ਮੈਂ ਵੀਡੀਓ ਪਾਉਂਗਾ। ਖਾਲਸਾ ਵਾਲਿਓ, ਤੁਹਾਡੇ ਖਾਲਸਾ ਕਾਲਜ ਆਵਾਂਗੇ, ਆਧਾਰ ਕਾਰਡ ਚੱਕ ਲਿਆਇਓ ਆਪਣੇ। ਤੇ ਕੁੜੀਆਂ ਨੂੰ ਵੀ ਬੇਨਤੀ ਆ ਮੇਰੀਆਂ ਭਤੀਜੀਆਂ ਨੂੰ, ਵੋਟਰ ਕਾਰਡ ਵੋਟਰ ਕਾਰਡ ਚੱਕ ਲਿਆਇਓ। ਆਪਾਂ ਵੋਟ ਪਾਉਣੀ ਆ ਭਤੀਜ ਨੂੰ, ਆਪਾਂ ਜਿਤਾਉਣਾ ਹੈ ਯਾਰ, ਪੰਜਾਬ ਲੈਵਲ ਦੀਆਂ ਵੋਟਾਂ ਨੇ ਉਹ, ਠੀਕ ਆ ਨਾ? ਤੇ ਸਾਰੇ ਕਾਲਜਾਂ 'ਚ ਜਾਊਂਗਾ ਮੈਂ, ਆਪਾਂ ਮਤਲਬ ਵੋਟ ਤੁਹਾਡੇ ਵੋਟਰ ਕਾਰਡ ਰਾਹੀਂ ਉਹ ਪੈਣੀ ਆ, ਹੁਣ ਤੁਹਾਨੂੰ ਦੱਸਾਂਗੇ ਅਸੀਂ। ਹਾਂਜੀ, ਚਾਹ ਚੂ ਪੀ ਲਈ, ਗੱਡੀਆਂ ਹੋ ਗਈਆਂ ਕਾਇਮ, ਹੁਣ ਚੱਲਦੇ ਹਾਂ ਆਪਾਂ ਬਾਈ ਨੰਬਰ ਤੇ ਆਪਣਾ ਭਤੀਜਾ ਲਾਡਲਾ ਤੇ ਖਾਲਸਾ 'ਚ ਪੜਦਾ ਏ। ਹੋ ਠੀਕ ਆ ਖਾਲਸੇ ਵਾਲਿਓ? ਆ ਜਾ ਆ ਜਾ, ਇੱਧਰ ਆ ਜਾ। ਹੋਰ ਦੱਸੋ ਗੱਲਬਾਤ, ਠੀਕ ਹੋ? ਆ ਜਾ ਆ ਜਾ, ਇੱਧਰ ਆ ਜਾ। ਆ ਵੀ ਭਤੀਜ ਨੇ ਯਾਰ ਆਪਣੇ।
ਇਹ ਚਾਚਾ ਯਾਰਾਂ ਦਾ ਯਾਰ ਆਪਣੇ ਐ ਨੋਕੇ ਰਿਪੋਰਟਾਂ ਆ ਵੀ ਪੀ ਲਈ, ਆ ਵੀ ਆਪਣੇ ਯਾਰ ਨੇ ਸਾਰੇ।
ਹੋ ਠੀਕ ਆ ਕੰਮ? ਚਾਹ ਚੂ ਪੀ ਲਈ? ਠੀਕ ਆ ਠੀਕ ਆ।
ਹੈਲੋ ਕਰੋ ਓਏ, ਕਰੋ।
ਨਾ ਨਾ ਕੋਈ ਨਾ, ਕੋਈ ਗੱਲ ਨਹੀਂ, ਲੱਭ ਜੂਗਾ ਤੁਹਾਨੂੰ ਸਾਰਿਆਂ ਨੂੰ ਮੇਰੇ ਜਿਗਰ ਦੇ ਤੋਂ। ਤੇ ਚੱਲਦੇ ਆਂ ਜੀ ਹੁਣ ਆਪਾਂ ਬਾਈ ਨੰਬਰ, ਉੱਥੇ ਅੱਧਾ ਘੰਟਾ ਰੁਕਾਂਗੇ, ਮਿਲਦੇ ਆਂ ਭਤੀਜ ਭਤੀਜਿਆਂ ਨੂੰ ਜਾ ਕੇ। ਗੇੜੀ ਲਾ ਲਈ ਆਪਾਂ ਬਾਈਪੀਐਸ। ਚੱਲ ਪਿਆ। ਹਾਂਜੀ, ਆ ਮੇਰੇ ਯੂਕੇ ਵਾਲੇ ਭਤੀਜ ਮਿਲੇ ਨੇ ਸਮਾਣੇ ਵਾਲੇ, ਲੱਭ ਜੂਗਾ ਇਹਨਾਂ ਨੂੰ ਟਰੱਕ ਭਰ ਕੇ। ਅੱਜ ਟਾਈਮ ਘੱਟ ਆ, ਹੁਣ ਕਿਸੇ ਦਿਨ ਭਤੀਜਿਆਂ ਨਾਲ ਬੈਠਾਂਗੇ, ਕੌਫੀ ਕੂਫੀ ਪੀਵਾਂਗੇ, ਨਾਲੇ ਇਹਨਾਂ ਦੇ ਰਿਸ਼ਤੇਦਾਰ ਦਾ ਸਟੱਡ ਫਾਰਮ ਆ, ਉੱਥੇ ਵੀ ਚੱਲਾਂਗੇ। ਓਕੇ ਚੱਲ ਪੀ।
ਹਾਂਜੀ।
ਹਾਂਜੀ, ਪਟਿਆਲੇ ਖੜੇ ਆ, ਬਾਈਪੀਐਸ ਜਾਣ ਲੱਗਿਆ ਸੀ ਹੁਣ ਬਾਈ ਨੰਬਰ ਨੂੰ। ਆ ਮੇਰੇ ਲਾਡਲੇ ਭਤੀਜ ਆ ਗਏ ਸਾਰੇ। ਹੁਣ ਠੀਕ ਹੋ ਮੁੰਡਿਓ?
ਹਾਂਜੀ, ਠੀਕ ਹੈ ਚਾਚਾ ਜੀ।
ਘਰ ਪਰਿਵਾਰ ਪੜ੍ਹਾਈ ਵਧੀਆ ਚੱਲਦੀ ਆ?
ਸਾਰੇ ਵਧੀਆ, ਤੁਸੀਂ ਦੱਸੋ?
ਵਧੀਆ ਚੱਲਦੀ ਆ।
ਹਾਂਜੀ, ਵਧੀਆ ਚੱਲਦੀ ਆ।
ਤੇ ਮੰਮੀ ਡੈਡੀ ਦੇ ਪੈਰੀ ਹੱਥ ਵਾ, ਜਿਹੜੀ ਮੇਨ ਕਹਾਣੀ ਆ। ਦਾਦਾ ਦਾਦੀ ਦੇ ਵੀ ਲਾਇਆ ਕਰੋ ਯਾਰ।
ਹਾਂਜੀ ਹਾਂਜੀ।
ਦੇਖਿਓ ਮਹੀਨਾ ਕਾ ਕਰਕੇ ਫਿਰ ਰਿਜ਼ਲਟ ਦੱਸਿਓ ਮੈਨੂੰ ਫਿਰ।
ਹਾਂਜੀ ਹਾਂਜੀ।
ਇੱਕ ਤਾਂ ਤੁਹਾਨੂੰ ਬਹੁਤ ਜ਼ਰੂਰੀ ਆ ਗੱਲ, ਸਮਝ ਗਿਆ?
ਹਾਂਜੀ।
ਸਾਰੇ ਪਾਸੇ ਨੂੰ ਸੂਤ ਆ ਤੁਹਾਡਾ, ਨਾਲੇ ਘਰ ਦੇ ਖੁਸ਼, ਸਮਝ ਗਿਆ?
ਹਾਂਜੀ ਹਾਂਜੀ।
ਹਾਂ, ਰੋਕ ਦੇ ਪੁੱਤ। ਤੇ ਹੁਣ ਰੀਲ ਪਾਈ। ਹਾਂਜੀ ਮਿੱਤਰ ਪਿਆਰਿਓ, ਚੱਲਦੇ ਆ ਹੁਣ ਆਪਾਂ ਬਾਈ ਨੰਬਰ ਤੋਂ ਸਿਟੀ ਸੈਂਟਰ ਤੋਂ ਖਾਣ ਵਾਲਾ ਸਮਾਨ ਫੜ ਕੇ ਚੱਲਦੇ ਆ ਪਿੰਡ ਨੂੰ, ਕਿਉਂਕਿ ਟਾਈਮ ਬਹੁਤ ਹੋ ਗਿਆ। ਇੱਥੇ ਉਹ ਭਤੀਜਿਆਂ ਨੇ ਬਹੁਤ ਟਾਈਮ ਲਵਾਤਾ ਯਾਰ। ਪਿਆਰ ਆ ਭਤੀਜਿਆਂ ਨੂੰ, ਚਲੋ ਉਹ ਤਾਂ ਕੋਈ ਗੱਲ ਨਹੀਂ ਹੈਗੀ, ਤੇ ਟਾਈਮ ਨਾਲ ਚੱਲੀਏ ਘਰ ਨੂੰ। ਬਾਕੀ ਲੱਭ ਜੂਗਾ। ਹਾਂਜੀ ਮਿੱਤਰ ਪਿਆਰਿਓ, ਅੱਜ ਟ੍ਰੈਫਿਕ ਬਹੁਤ ਆ ਪਟਿਆਲੇ। ਮੈਂ ਜਾ ਰਿਹਾ ਆਪਣਾ ਸ਼ਾਮ ਵਾਲਾ ਚਿਕਨ ਫੜਨ ਅਫਗਾਨੀ, ਤੇ ਚਿਕਨ ਫੜ ਕੇ ਚੱਲਦੇ ਆ ਬਸ ਪਿੰਡ ਨੂੰ। ਟਾਈਮ ਬਹੁਤ ਹੋ ਗਿਆ, ਪੰਜ ਵੱਜ ਗਏ। ਜਾਣ ਨੂੰ ਵੀ ਪੈਂਤੀ ਚਾਲੀ ਮਿੰਟ ਲੱਗ ਜਾਣੇ ਨੇ, ਕਿਉਂਕਿ ਜਾਮ ਹੋ ਜਾਂਦਾ ਸ਼ਾਮ ਨੂੰ ਯਾਰ, ਲਾਈਟਾਂ ਤੇ ਵੀ ਟਾਈਮ ਲੱਗ ਜਾਂਦਾ ਏ। ਤੇ ਬਾਕੀ ਅੱਜ ਜਿੰਨੇ ਵੀ ਭਤੀਜੇ ਭਤੀਜੀਆਂ ਮਿਲੇ ਬਾਈਪੀਐਸ ਤੇ ਮਾਲ 'ਚ, ਸਾਰਿਆਂ ਨੂੰ ਚਾਚੇ ਵੱਲੋਂ ਫੁੱਲ ਲਵ you. ਹਾਂਜੀ ਦੋਸਤੋ, ਆਜੋ ਖਿਲਾ ਦਈਏ ਤੁਹਾਨੂੰ। ਹੁਣ ਚੱਲਦੇ ਆਂ ਆਪਾਂ ਪਿੰਡ ਨੂੰ, ਆਪਾਂ ਖਾਣ ਪੀਣ ਵਾਲਾ ਸਮਾਨ ਲੈ ਲਿਆ ਆਪਦਾ, ਹੁਣ ਪਿੰਡ ਚੱਲਦੇ ਆ। ਅੱਜ ਸਵੇਰ ਦਾ ਨਿਕਲਿਆ ਵੀ ਆ ਤੇ ਮੂਵੀ ਠੀਕ ਸੀਗੀ ਯਾਰ, ਅੱਧੀ ਕੇ ਦੇਖੀ ਆ ਮੈਂ, ਅੱਧੀ ਦੇਖ ਕੇ ਉੱਠ ਖੜਿਆ ਸੀਗਾ। ਨੀ ਬੈਲੀ ਬਣ ਜੂ ਪਤਲੀਏ ਨਾਰੇ। ਚਲੋ ਚੱਲਦੇ ਆ ਜੀ ਹੁਣ ਪਿੰਡ ਨੂੰ। ਹਾਂਜੀ, ਕੰਮ ਨਿਬੜ ਗਏ ਸਾਰੇ ਆਪਣੇ, ਹੁਣ ਚੱਲਦੇ ਆ ਆਪਾਂ ਪਿੰਡ ਨੂੰ। ਤੇ ਇੱਥੋਂ ਨਾ ਸ਼ਾਮ ਵਾਲਾ ਸਮਾਨ ਲੈਣਾ ਸੀਗਾ ਲਾਣੇਦਾਰ ਵਾਸਤੇ, ਉਹ ਲੈ ਲਿਆ, ਹੁਣ ਚੱਲਦੇ ਆ ਘਰ ਨੂੰ। ਹਾਂਜੀ ਦੋਸਤੋ, ਪਿੰਡ ਪਹੁੰਚ ਗਏ ਆਪਾਂ। ਲਵ you ਆ ਜੀ ਕਰਦੇ ਆ। ਦੇਖ ਲਓ, ਉੱਠ ਕੇ ਦੇਖ ਕੇ ਆ ਗਈ ਮੈਨੂੰ, ਗੇਟ ਤੇ ਬੈਠੀ ਦੀ, ਹੌਰਨ ਪਛਾਣ ਲੈਂਦੀ ਆ। ਹਾਂਜੀ ਦੋਸਤੋ, ਘਰੇ ਆ ਗਏ ਆਪਾਂ, ਹੁਣੇ ਘਰੇ ਆ ਕੇ ਵੜੇ ਆ ਹਜੇ ਤੇ ਛੇ ਵੱਜ ਗਏ। ਹੋਰ ਦੱਸੋ ਮੇਰੇ ਜਿਗਰ ਦੇ ਟੋਟੇ, ਠੀਕ ਹੋ? ਜਿੰਨੇ ਵੀ ਅੱਜ ਤੁਸੀਂ ਮਿਲੇ, ਤੁਹਾਡਾ ਸਾਰਿਆਂ ਦਾ ਧੰਨਵਾਦ ਯਾਰ, ਤੁਸੀਂ ਇੰਨਾ ਪਿਆਰ ਕਰਦੇ ਹੋ ਆਦੇ ਚਾਚੇ ਨੂੰ। ਲਵ you ਆ, ਰਾਜੀ ਖੁਸ਼ੀ ਹੱਸਦੇ ਵਸਦੇ ਰਿਹਾ ਕਰੋ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਉਹ ਘੰਟੀ ਵਾਲੀ ਬਟਨ ਜ਼ਰੂਰ ਦੱਬ ਲਿਓ ਯਾਰ, ਤਾਂ ਜੋ ਤੁਹਾਡੇ ਕੋਲ ਹਰ ਇੱਕ ਅਪਡੇਟ, ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। Love you. ਦੇਖ ਲਾ, ਟੌਮੀ ਨੇ ਖਾ ਵੀ ਲਈ ਰੋਟੀ। ਟਿੰਮੀ ਤੇਰੀ ਐਉਂ ਪਈਆ ਪੁੱਤ, ਅਜੇ ਫਿਨਿਸ਼ ਕਰ ਦੇ। ਆ ਨਾ ਯਾਰ, ਚਿਕਨ ਕਰਕੇ ਉਹ ਕਰਦੇ ਨੇ। ਹੁਣ ਜਦ ਇਹਨੂੰ ਖੋਲੂੰਗਾ ਟੌਮੀ ਨੂੰ, ਫੇਰ ਚਿਕਨ ਪਾਉਂਗਾ ਯਾਰ ਇਹਨਾਂ ਨੂੰ। ਖਾ ਲਾ, ਖਾ ਲਾ, ਖਾ ਲਾ ਮੇਰੀ ਧੀ। ਤੇ ਟੌਮੀ ਨੇ ਖਾ ਕੇ ਭਾਂਡਾ ਸਾਫ਼ ਵੀ ਕਰਤਾ, ਦੇਖ ਲਓ, ਬਹੁਤ ਤੇਜ਼ ਆ ਉਹ। ਉਹ ਦੇਖੋ ਕਿਵੇਂ ਚੱਟ ਰਿਹਾ ਹੈ, ਹੈਂ, ਸ਼ਿਕਾਰੀ ਆ ਪੂਰਾ। ਖਾ ਲਾ, ਖਾ ਲਾ।